ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਪੇੜ ਤਾਂ ਤੁਸੀਂ ਬਹੁਤ ਦੇਖੇ ਹੋਣੇ ਆ ਤੇ ਅੱਜ ਤੁਸੀਂ ਕਮੈਂਟ ਕਰਕੇ ਮੈਨੂੰ ਇਹ ਦੱਸੋ ਕਿ ਇਹ ਜਿਹੜਾ ਦਰਖਤ ਤੁਸੀਂ ਦੇਖ ਰਹੇ ਆ ਵੀ ਇਹ ਕਿਸ ਚੀਜ਼ ਦਾ ਦਰਖਤ ਆ। ਲਓ ਜੀ, ਬਹੁਤ ਹੀ ਘੱਟ ਆਪਾਂ ਨੂੰ ਪੰਜਾਬ ਦੇ ਵਿੱਚ ਇਹ ਦਰਖਤ ਦੇਖਣ ਨੂੰ ਮਿਲਦਾ ਆ ਤੇ ਬਹੁਤ ਹੀ ਵੱਡਾ ਆ। ਇਹਨੂੰ ਫਲ ਵੀ ਲੱਗੇ ਹੋਏ ਆ। ਚਲੋ ਤੁਹਾਨੂੰ ਦਿਖਾਉਂਦੇ ਆ ਹੁਣ ਇਹਦੇ ਫਲ ਤੇ ਫਿਰ ਸ਼ਾਇਦ ਤੁਸੀਂ ਸੌਖੇ ਤਰੀਕੇ ਨਾਲ ਬੁੱਝ ਸਕਦੇ ਆ ਕਿ ਕੀ ਆ। ਆਹ ਦੇਖੋ। ਦਿਖਦੇ ਆ ਨਾ ਕਿੰਨੇ ਸੋਹਣੇ?
ਹਾਂ, ਹਾਂਜੀ ਦੋਸਤੋ, ਦੇਖੋ, ਮਤਲਬ ਇਹ ਰੋਪੜ ਬੈਂਕ ਦੇ ਵਿੱਚ ਲੱਗਿਆ ਹੋਇਆ ਦਰਖਤ ਹੈ। ਰੋਪੜ ਕੋਆਪਰੇਟਿਵ ਬੈਂਕ ਆ।
ਫਲ ਬਹੁਤ ਆ।
ਫਲ ਬਹੁਤ ਜ਼ਿਆਦਾ ਲੱਗਿਆ ਹੋਇਆ, ਸ਼ਾਨਦਾਰ ਜਿਹੜਾ ਦਰਖਤ ਇੱਥੇ ਲੱਗਾ ਹੋਇਆ ਹੈ। ਬੈਂਕ ਦੀ ਜਿੱਥੇ ਸ਼ਾਨ 'ਚ ਵਾਧਾ ਕਰ ਰਿਹਾ ਹੈ, ਉੱਥੇ ਲੋਕਾਂ ਨੂੰ ਮਤਲਬ ਖਾਣ ਲਈ ਇੱਕ ਬਹੁਤ ਵਧੀਆ ਜਿਹੜਾ ਫਲ ਵੀ ਹੈਗਾ ਹੈ। ਸੋ ਬਹੁਤ ਸਾਰੇ ਇੱਥੇ ਇਹਨਾਂ ਨੇ ਦਰਖਤ ਲਾਏ ਹੋਏ, ਅੰਬਾਂ ਦੇ ਵੀ ਹੈਗੇ ਆ, ਚੀਕੂਆਂ ਦੇ ਵੀ ਹੈਗੇ ਆ, ਲੇਕਿਨ ਆਹ ਦਰਖਤ ਦੱਸੋ ਤੁਸੀਂ ਕਾਹਦਾ ਹੈ?